ਫਗਵਾੜਾ ਚ ਚੋਰਾਂ ਨੇ ਮਨੀ ਚੇਂਜਰ ਦੀ ਦੁਕਾਨ ਨੂੰ ਬਣਾਇਆ ਨਿਸ਼ਾਨਾ। ਚੋਰਾਂ ਨੇ ਦੁਕਾਨ ਦਾ ਸ਼ਟਰ ਪੱਟ ਕੇ ਦੁਕਾਨ ਅੰਦਰੋਂ ਨਕਦੀ ਤੇ ਹੋਰ ਕੀਮਤੀ ਸਮਾਨ ਲੈ ਕੇ ਚੋਰ ਹੋਏ ਫਰਾਰ। ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ ਇਸ ਵੀਡੀਓ ਦੇ ਅੰਦਰ। watan ki rahen ਤੋਂ ਧਰੁਵ ਕਲੂਚਾ ਦੀ ਰਿਪੋਰਟ।
ਕੀ ਨਾਂ ਆਪਣਾ?
ਬਲਰਾਮ ਸ਼ਰਮਾ ਜੀ।
ਹਾਂਜੀ ਸਰ, ਕੀ ਮਾਮਲਾ ਕੀ ਅੱਜ ਜਿਹੜਾ ਸਵੇਰੇ ਸਵੇਰੇ ਇੱਥੇ ਦੁਕਾਨ ਦੇ ਬਾਹਰ ਖੜ੍ਹੇ ਹਾਂ?
ਮਾਮਲਾ ਇਹ ਹੈ ਜੀ ਕਿ ਇੱਕ ਐਸਪੀ ਸਾਹਿਬ ਦਾ ਦਫ਼ਤਰ ਕੋਲ ਹੁੰਦੇ ਹੋਏ ਔਰ ਨਾਲ ਹੀ ਦੁਕਾਨਾਂ ਹੁੰਦੀਆਂ ਹੋਈਆਂ ਇੱਥੇ ਚੋਰੀ ਹੋ ਗਈ ਆ। ਬਹੁਤ ਮਾੜੀ ਗੱਲ ਆ, ਪ੍ਰਸ਼ਾਸਨ ਬੜਾ ਢਿੱਲਾ ਆ ਫਿਰ ਤਾਂ। ਅਸੀਂ ਅੱਗੇ ਵੀ ਡਾਕਟਰ ਸਾਹਿਬ ਦੇ ਚੋਰੀ ਹੋਈ ਆ, ਹੋਰ ਮਨੀ ਚੇਂਜਰ ਦੇ ਵੀ ਸਾਹਮਣੇ ਵੀ ਚੋਰੀ ਹੋਈ ਆ, ਪਰ ਪ੍ਰਸ਼ਾਸਨ ਬੜਾ ਸੁੱਤਾ ਪਿਆ ਹੈ ਜੀ।
ਅਤੇ ਪੁਲਿਸ ਕੰਪਲੇਂਟ ਕੀਤੀ ਇਹਨਾਂ ਨੇ?
ਕਿ ਸ਼ਰੇਆਮ ਡੀਡੀ ਰੋਡ ਤੇ ਜਿਹੜੀ ਚੋਰੀ ਹੋਣੀ, ਸ਼ਟਰ ਛੁੱਟਣੇ, ਔਰ ਐਸਪੀ ਦਫ਼ਤਰ ਦੇ ਨਾਲ ਬਿਲਕੁਲ ਦੁਕਾਨਾਂ, ਗੇਰਾ ਮਨੀ ਚੇਂਜਰ ਜਿਹੜਾ ਸਾਜਨ ਇੰਟਰਪ੍ਰਾਈਜ਼ ਦਾ, ਉਹਨਾਂ ਦੇ ਸ਼ਟਰ ਤੋੜ ਕੇ, ਡੀਵੀਡੀ ਔਰ ਕੈਮਰੇ ਵੀ ਤੋੜ ਕੇ, ਸਾਰਾ ਕੁਝ ਤੋੜ ਕੇ ਬੜਾ ਫੁਰਤੀ ਨਾਲ ਜਾਣੀ ਕਿ ਇਹ ਸਾਰਾ ਕੰਮ ਕਰਤਾ। ਔਰ ਦੇਖੋ ਕਿੰਨਾ ਦੇਰ ਲਗਾਈ ਹੋਊਗੀ ਸਾਰੀਆਂ ਚੀਜ਼ਾਂ ਤੋੜਨ ਲਈ, ਕਿਸੇ ਨੂੰ ਵੀ ਨਹੀਂ ਪਤਾ ਲੱਗਾ ਕੁਛ।
ਅਤੇ ਆਪਾਂ ਨੂੰ ਕਿੰਨੇ ਵਜੇ ਪਤਾ ਲੱਗਾ ਜੀ ਇਹ?
ਇਹ ਸਵੇਰੇ ਸੱਤ ਵਜੇ ਜੀ।
ਅਤੇ ਪੁਲਿਸ ਕੰਪਲੇਂਟ ਕੀਤੀ ਤੁਸੀਂ?
ਪੁਲਿਸ ਕੰਪਲੇਂਟ ਕੀਤੀ ਜੀ, ਹਜੇ ਤੱਕ ਕੋਈ ਪੁਲਿਸ ਨਹੀਂ ਆਈ। ਦਸ ਵਜੇ ਚੱਲੇ ਆ, ਕੋਈ ਪੁਲਿਸ ਨਹੀਂ ਆਈ। ਇੱਦਾਂ ਤਾਂ ਕੋਈ ਕੋਈ ਵਾਰਦਾਤ ਵੀ ਹੋ ਜਾਵੇ ਤਾਂ ਪੁਲਿਸ ਨਾ ਆਵੇ ਕੋਈ।
ਅਤੇ
ਇਹ ਤਾਂ ਬਹੁਤ ਮਾੜੀ ਗੱਲ ਆ ਜੀ।
ਅਤੇ ਲਗਭਗ ਕਿੰਨ ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਇਹਨਾਂ ਦਾ?
ਇਹ ਤਾਂ ਲਗਭਗ ਦੇਖੋ ਜੀ, ਇਹ ਹੁਣ ਗਿਣੂਗਾ ਵਿਚਾਰਾ ਕੈਮਰਿਆਂ ਦਾ, ਹੁਣ ਵੀਹ ਪੱਚੀ ਹਜ਼ਾਰ ਦਾ ਕੈਮਰੇ ਹੀ ਆ, ਡੀਵੀਡੀ ਆ, ਹਾਂਜੀ, ਲੈਪਟਾਪ ਲੈ ਗਏ। ਹੁਣ ਲੱਖ ਦੋ ਲੱਖ ਰੁਪਏ ਦਾ ਨੁਕਸਾਨ ਤਾਂ ਹੋਣਾ ਹੀ ਹੈ ਜੀ।
ਕੈਸ਼ ਵਗੈਰਾ ਵੀ ਲੈ ਗਏ ਜੀ?
ਕੈਸ਼ ਵੀ ਲੈ ਗਏ ਜੀ। ਹੁਣ ਇਹ ਦੇਖੂਗਾ ਆਪਣਾ ਸਾਰਾ ਕੀ ਕੀ ਗਿਆ ਮੇਰਾ, ਹਜੇ ਦੇਖਿਆ ਨਹੀਂ ਇਹਨੇ। ਇਹ ਤਾਂ ਪੁਲਿਸ ਨੂੰ ਉਡੀਕਦੇ ਸੀਗੇ ਕਿ ਪੁਲਿਸ ਦੇ ਸਾਹਮਣੇ ਦੇਖੀਏ ਅਸੀਂ, ਪਰ ਇਹ ਬਹੁਤ ਮਾੜੀ ਗੱਲ ਆ ਪ੍ਰਸ਼ਾਸਨ ਲਈ। ਔਰ ਐਸਪੀ ਦਫ਼ਤਰ ਦੇ ਕੋਲ ਹੁੰਦੇ ਹੋਏ ਐਸਪੀ ਮੈਡਮ ਜਿਹੜੀ ਬਹੁਤ ਵਧੀਆ ਆਈ ਆ, ਅਸੀਂ ਤਾਂ ਕਹਿੰਦੇ ਆ, ਔਰ ਇਹ ਚੋਰੀ ਜਲਦੀ ਤੋਂ ਜਲਦੀ ਲੱਭੀ ਜਾਵੇ। ਨਾਲ ਨਾਲੇ ਦੁਆਲੇ ਦੇ ਵੀ ਕੈਮਰੇ ਹਨ, ਉਹਨਾਂ ਚੋਂ ਵਿੱਚੋਂ ਲੈ ਕੇ ਇਹ ਚੋਰੀ ਜਲਦੀ ਤੋਂ ਜਲਦੀ।